ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਕਿ ਸਾਰੇ ਭੈਣ ਭਾਈ ਚੜ੍ਹਦੀ ਕਲਾ 'ਚ ਹੋਣਗੇ। ਇੱਕ ਮੈਂ ਫੇਸਬੁੱਕ ਤੇ ਪੋਸਟ ਪਾਈ ਸੀ ਕਿ ਰੱਬ ਡਾਂਗੀ ਨਹੀਂ ਮਾਰਦਾ, ਰੱਬ ਮਾਰ ਦਿੰਦਾ ਮੱਤ। ਉਹੋ ਹੀ ਗੱਲ ਆ ਕਿ ਸਾਡੇ ਕੁਝ ਲੋਕਾਂ ਦੇ ਇਹੋ ਜਿਹੇ ਹਾਲਾਤ ਬਣ ਗਏ ਨੇ। ਮੈਂ ਗੱਲ ਕਰ ਰਿਹਾ ਖਡੂਰ ਸਾਹਿਬ ਤੋਂ ਜਿਹੜੇ ਐਮ ਪੀ ਨੇ ਅੰਮ੍ਰਿਤਪਾਲ ਸਿੰਘ, ਇਹਦੇ ਕੋਈ ਸਾਥੀ ਨੇ ਅੰਮ੍ਰਿਤਪਾਲ ਨੂੰ ਤੇਰ੍ਹਵੇਂ ਗੁਰੂ ਦਾ ਦਰਜਾ ਦਿੱਤਾ। ਇੱਕ ਨਿਹੰਗ ਸਿੰਘ ਆ, ਉਹਨੇ ਬੜਾ ਸਟੈਂਡ ਲਿਆ ਵਾ ਔਰ ਮੈਂ ਪੋਸਟ ਪਾਈ ਔਰ ਕਈਆਂ ਨੇ ਉਹ ਪੋਸਟ ਬੜੀ ਸੇਵ ਕਰਕੇ ਰੱਖੀ ਆ ਤੇ ਉਹ ਘੜੀ ਮੁੜੀ ਉਹ ਸਵਾਲ ਕਰਦੇ ਕਿ ਚੰਨਣ ਸਿੰਘ ਤੂੰ ਕਹਿੰਦਾ ਸੀ ਪਰਚਾ ਕਰਾਉਣਾ ਤੇ ਸੁਣਾ ਕੀ ਕੀਤਾ ਜੀ। ਉਹ ਭਰਾਓ, ਸਾਡਾ ਇੱਕੋ ਹੀ ਗੁਰੂ ਆ, ਗੁਰੂ ਗ੍ਰੰਥ ਸਾਹਿਬ, ਦਸਾਂ ਪਾਤਸ਼ਾਹਾਂ ਦੀ ਜਾਗਦੀ ਜੋਤ, ਹਾਜ਼ਰਾ ਹਜੂਰ, ਸਰਬ ਕਲਾ ਭਰਪੂਰ। ਅਸੀਂ ਕਿਸੇ ਬੰਦੇ ਨੂੰ ਗੁਰੂ ਦਾ ਦਰਜਾ ਨਹੀਂ ਦੇ ਸਕਦੇ ਤੇ ਨਾ ਹੀ ਬਰਦਾਸ਼ਤ ਹੀ ਕਰ ਸਕਦੇ ਹਾਂ। ਤੇ ਉਹ ਜਿਹੜੇ ਮੈਨੂੰ ਕਮੈਂਟ ਕਰ ਕਰਕੇ ਕਹਿੰਦੇ ਆ ਕਿ ਤੂੰ ਪਹਿਲੋਂ ਪੋਸਟ ਪਾਈ ਸੀ ਅੰਮ੍ਰਿਤਪਾਲ ਦੇ ਵਰਖਲਾਫ ਤੇ ਕੀ ਬਣਿਆ, ਉਹ ਹੌਸਲਾ ਕਰੋ ਭਰਾਓ, ਹੌਸਲਾ। ਜੇ ਮੈਂ ਪੋਸਟ ਪਾਈ ਆ ਤੇ ਮੈਂ ਕਾਰਵਾਈ ਵੀ ਕਰੂੰਗਾ। ਤੇ ਮੈਂ ਤੇ ਸਰਕਾਰ ਨੂੰ ਵੀ ਬੇਨਤੀ ਕਰਦਾ, ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ। ਔਰ ਇਹਦਾ ਸਭ ਤੋਂ ਵੱਡਾ ਕਾਰਨ ਕੀ ਹੈ ਕਿ ਜਿਸ ਤਨ ਲਾਗੇ ਸੋਈ ਜਾਣੈ, ਅਵਰ ਕੋ ਜਾਣੇ ਪੀਰ ਪਰਈਆ, ਗੁਰਬਾਣੀ ਦੀ ਤੁਕ ਵਾ। ਅਸੀਂ ਜੋਧਪੁਰ ਜੇਲ੍ਹ ਕੱਟੀ ਆ ਤੇ ਸਾਡੇ ਜਿਹੜੇ ਜੋਧਪੁਰੀਏ ਆ ਜਾਂ ਧਰਮੀ ਫੌਜੀ ਆ, ਕਈ ਵਿਚਾਰੇ ਰੁਲਦੇ ਫਿਰਦੇ ਜਿਨ੍ਹਾਂ ਦੀ ਹਾਲੇ ਤੱਕ ਬਾਤ ਨਹੀਂ ਪੁੱਛੀ। ਤੇ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਫਿਰ ਉਹੋ ਜਿਹਾ ਕਾਲਾ ਦੌਰ ਆਵੇ, ਲੋ- ਇਸ ਪਾਸੇ ਲੋਕੀ ਜਾਣ, ਲੋਕਾਂ ਦੇ ਬੱਚੇ, ਤੇ ਫਿਰ ਉਹੋ ਹੀ ਜਿਹੜਾ ਅ, ਸਮਾਂ ਨੂੰ ਦੁਬਾਰਾ ਰਿਪੀਟ ਕੀਤਾ ਜਾਏ, ਇਹੋ ਜਿਹਾ ਅਸੀਂ ਨਹੀਂ ਚਾਹੁੰਦੇ। ਅਸੀਂ ਕਹਿੰਦੇ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਣੀ ਰਵੇ ਔਰ ਸਾਰੇ ਹੀ ਆਪੋ ਆਪਣੇ ਘਰਾਂ ਦੇ ਵਿੱਚ ਆਰਾਮ ਨਾਲ ਤੇ ਸੁੱਖ ਸ਼ਾਂਤੀ ਨਾਲ ਰਹਿਣ। ਉਹਦਾ ਇੱਕੋ ਹੀ ਹੈ ਕਾਰਨ ਕਿ ਜਿਹੜੇ ਪੰਜਾਬ ਵਿਰੋਧੀ, ਪੰਥ ਵਿਰੋਧੀ ਤੇ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਜਿਹੜੇ ਬੰਦੇ ਨੂੰ ਗੁਰੂ ਦਾ ਦਰਜਾ ਦੇਣਾ ਔਰ ਲੋਕਾਂ ਨੂੰ ਗੁੰਮਰਾਹ ਕਰਨਾ, ਲੋਕ ਸਿੱਖਾਂ ਦੀਆਂ ਧਾਰਮਿਕ ਭਾਵਨਾਵਾਂ ਦੇ ਨਾਲ ਖਿਲਵਾੜ ਕਰਨਾ, ਇਹੋ ਜਿਹੀਆਂ ਜਿਹੜੀਆਂ ਕਾਰਵਾਈਆਂ ਦਾ ਮੈਂ ਸਖਤ ਤੋਂ ਸਖਤ ਵਿਰੋਧ ਕਰਦਾ। ਇਸ ਸੰਬੰਧ ਦੇ ਵਿੱਚ ਮੈਂ ਆਲਾ ਅਧਿਕਾਰੀਆਂ ਨੂੰ ਮਿਲੂੰਗਾ ਕਿ ਇਹ ਜਿਹੜਾ ਅ, ਪਖੰਡ ਚੱਲਣ ਡਿਆ ਵਾ, ਇੱਕ ਗੁਰੂ ਦਾ ਦਰਜਾ ਅੰਮ੍ਰਿਤਪਾਲ ਨੂੰ ਦੇਣਾ ਜਾਂ ਉਹਦੇ ਸਾਥੀਆਂ ਵੱਲੋਂ, ਤੇ ਇਹ ਇਹ ਮਾੜਾ ਵਾ। ਇਹ ਆਉਣ ਵਾਲੀ ਨਸਲ ਦੇ ਵਿੱਚ ਪੀੜ੍ਹੀ ਦੇ, ਸਿੱਖਾਂ ਦੀ ਨੌਜਵਾਨ ਪੀੜ੍ਹੀ ਦੇ ਉੱਤੇ ਬੜਾ ਮਾੜਾ ਅਸਰ ਪਾਊਗੀ। ਦੂਜੇ ਪਾਸੇ ਖਾਲਿਸਤਾਨ ਖਾਲਿਸਤਾਨ ਦੀ ਗੱਲ ਕਰਦੇ, ਖਾਲਿਸਤਾਨ ਕੀ ਬਣਨਾ ਤੇ ਤੇ ਹਿੰਦੁਸਤਾਨ ਦਾ ਬੜਾ ਤਗੜਾ ਮਿੰਨੀ ਬਿਹਾਰ ਪੰਜਾਬ ਬਣ ਰਿਹਾ। ਹੁਣ ਤੇ ਸੋਸ਼ਲ ਮੀਡੀਆ ਤੇ ਪੋਸਟਾਂ ਆਉਣ ਲੱਗ ਪਈਆਂ, ਹਾਂ, ਜਿਹੜੇ ਬਾਹਰ ਜਾਂਦੇ ਆ ਉਹਨਾਂ ਨੂੰ ਫਿਰ ਭਈਏ ਕਾਬਜ਼ ਹੋਏ ਆ ਕੋਠੀਆਂ ਤੇ, ਮਕਾਨਾਂ ਤੇ। ਇੱਥੇ ਪੰਜਾਬ ਦੇ ਵਿੱਚ ਭਈਆਂ ਦਾ ਰਾਜ ਹੋ ਜਾਣਾ। ਇਹ ਖਾਲਿਸਤਾਨ ਖਾਲਿਸਤਾਨ ਦੀ ਕਾਹਦੀ ਗੱਲ ਕਰਦੇ? ਖਾਲਿਸਤਾਨ ਦੇ ਨਾਂ ਤੇ ਇਹ ਥਾਲੀ ਵਿੱਚ ਪਰੋਸ ਕੇ ਆਪਣਾ ਪੰਜਾਬ ਬਿਹਾਰੀਆਂ ਦੇ ਹੱਥ ਵਿੱਚ ਦੇਣ ਨੂੰ ਫਿਰਨ ਡੇ ਨੇ। ਔਰ ਇਹਦੇ ਨਾਲ ਜਿਹੜੀ ਉਹ ਪੰਜਾਬ ਦੀ ਨਸਲ ਖੁਸ਼ ਖੁਸ਼ੀ ਤੇ ਹੁਣ ਹੋਣੀ ਆ, ਜਦੋਂ ਕੋਈ ਪੰਜਾਬੀ ਰਿਹਾ ਹੀ ਨਾ। ਤੇ ਜੇ ਨੌਜਵਾਨ ਕੋਈ ਬੱਚਾ ਰਿਹਾ, ਉਹ ਅੰਮ੍ਰਿਤਪਾਲ ਵਰਗਿਆਂ ਨੇ ਉਹਨਾਂ ਦਾ ਬੇੜਾ ਗਰਕ ਕਰਵਾ ਦੇਣਾ। ਅੱਜ ਕੱਲ੍ਹ ਨੌਜਵਾਨ ਪੀੜ੍ਹੀ ਜਿਹੜੀ ਉਹ ਕੰਮ ਕਰਕੇ ਖੁਸ਼ ਨਹੀਂ, ਉਹ ਇਹੋ ਚਾਹੁੰਦੀ ਹੈ ਕਿ ਕੋਈ ਖੜਕੇ ਦੜਕੇ ਵਾਲਾ, ਬੱਲੇ ਬੱਲੇ ਵਾਲਾ ਕੰਮ ਹੋਵੇ। ਉਹ ਫਿਲਮਾਂ ਵੇਖ ਵੇਖ ਕੇ ਉਹ ਇਹੋ ਸੋਚਦੇ ਕਿ ਅਸੀਂ ਕੋਈ ਇਹੋ ਜਿਹਾ ਕੰਮ ਕਰੀਏ ਕਿ ਲੋਕੀ ਕਹਿਣ ਬੱਲੇ ਬੱਲੇ ਠੀਕ ਹੈ। ਉਹ ਭਾਈ, ਇਹੋ ਜਿਹੇ ਕੰਮਾਂ 'ਚ ਕੁਛ ਨਹੀਂ ਪਿਆ। ਮਿਹਨਤ ਮਜ਼ਦੂਰੀ ਕਰੋ ਤੇ ਆਪਣਾ ਪਰਿਵਾਰ ਤੇ ਆਪਣੇ ਬੱਚਿਆਂ, ਆਪਣੇ ਮਾਂ ਪਿਓ ਨੂੰ ਪਾਲੋ, ਉਹਨਾਂ ਦਾ ਭਵਿੱਖ ਬਣਾਓ ਤਾਂ ਕਿ ਪੰਜਾਬ ਤਰੱਕੀ ਕਰ ਸਕੇ। ਤੇ ਦੂਸਰੀ ਗੱਲ ਇਹ ਹੈ ਕਿ ਸਾਡੇ ਜੋਧਪੁਰੀਆਂ ਦਾ ਕੋਈ ਮਸਲਾ ਹੱਲ ਨਹੀਂ ਜੀ ਹੋਇਆ। ਹੁਣ ਮੈਂ ਹੀ ਜ਼ਿਆਦਾ ਮੈਂ ਕਿਹਾ ਸੋਸ਼ਲ ਮੀਡੀਆ ਤੇ ਰੌਲਾ ਪੈਣਾ, ਹੋਰ ਤੇ ਜਿਹੜੇ ਸਾਡੇ ਬ- ਬੰਦੇ ਸਾਰੇ ਚੁੱਪ ਕਰ ਗਏ ਆ, ਪਤਾ ਨਹੀਂ ਕਿਹੜੀ ਗੱਲੋਂ ਉਹ ਬੋਲ ਕੇ ਖੁਸ਼ ਨਹੀਂ ਆ। ਤੇ ਮੈਂ ਹੁਣ ਸਰਕਾਰ ਦੇ ਆਲਾ ਅਧਿਕਾਰੀਆਂ ਤੇ ਸਰਕਾਰ ਦੇ ਨਾਲ ਵੀ ਸੰਪਰਕ ਕਰੂੰਗਾ ਕਿ ਸਾਡੇ ਜੋਧਪੁਰੀਆਂ ਦਾ ਕੀ ਕਸੂਰ ਯਾਰ? ਜੇ ਚਾਲੀ ਬੰਦਿਆਂ ਨੂੰ ਦਿੱਤਾ ਤੇ ਦੂਜਿਆਂ ਨੂੰ ਵੀ ਕੋਈ ਨਾ ਕੋਈ ਮੁਆਵਜ਼ਾ ਦਿੱਤਾ ਜਾਏ, ਉਹਨਾਂ ਦੀ ਹੱਕ ਰਸੀ ਕੀਤੀ ਜਾਏ। ਉਹਨਾਂ ਦੀ ਅਗਵਾਈ ਮੈਂ ਕਰੂੰਗਾ। ਮੇਰੇ ਕੋਲ ਬੜਿਆਂ ਬੰਦਿਆਂ ਦੇ ਕਾਗਜ਼ ਪੱਤਰ ਪਏ ਆ, ਲੋਕਾਂ ਕੋਲ ਤੇ ਦਵਾਈ ਲੈਣ ਜੋਗੇ ਪੈਸੇ ਨਹੀਂ ਤੇ ਚਾਰਾ ਚਾਰਾ ਜੋਈ ਕੀ ਕਰਨਗੇ? ਔਰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਮੈਂ ਇਹ ਚਾਹੁੰਦਾ ਕਿ ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਪੀੜ੍ਹੀ ਹੈ, ਇਹ ਬਚੀ ਰਵੇ, ਧਰਮ ਦੇ ਨਾਂ ਤੇ ਕੋਈ ਇਹਨਾਂ ਨੂੰ ਗੁੰਮਰਾਹ ਨਾ ਕਰੇ। ਕੋਈ ਇਹ ਨਾ ਕਹੇ ਕਿ ਅੰਮ੍ਰਿਤਪਾਲ ਸਿੰਘ ਨੂੰ ਤੇਰ੍ਹਵਾਂ ਗੁਰੂ ਆ ਜੀ। ਉਹ ਨਿਹੰਗ ਸਿੰਘ ਨੇ ਬੜਾ ਵਧੀਆ ਸਟੈਂਡ ਲੈ ਲਿਆ, ਕਹਿੰਦੇ ਜੀ ਫਿਰ ਇਹਦੇ ਪਿਓ ਨੂੰ ਚੌਦ੍ਹਵਾਂ ਬਣਾ ਦਿਓ ਤੇ ਹੋਰ ਇਹਦੇ ਪਰਿਵਾਰ ਦੇ ਵਿੱਚੋਂ ਸਾਹਿਬਜ਼ਾਦੇ ਬਣਾ ਦਿਓ। ਉਹਦੀ ਗੱਲ ਬਿਲਕੁਲ ਸਹੀ ਆ। ਸਾਨੂੰ ਲੋੜ ਵਾ ਅੱਜ ਇਹੋ ਜਿਹੇ ਅਨਸਰਾਂ ਦੇ ਵਰਖਲਾਫ ਆਵਾਜ਼ ਬੁਲੰਦ ਕਰਨ ਦੀ। ਔਰ ਮੈਂ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ, ਪੰਜਾਬ ਵਾਸੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਲੰਗਰਾਂ ਦੇ ਵਿੱਚ ਤੁਸੀਂ ਬਰਗਰ ਦੇ ਤੇ ਪੀਜ਼ਿਆਂ ਦੇ ਲੰਗਰ ਲਾਉਂਦੇ, ਇੱਧਰ ਵੀ ਧਿਆਨ ਦਿਓ, ਨਹੀਂ ਤੇ ਆਉਣ ਵਾਲਾ ਸਮਾਂ ਪੰਜਾਬ ਵਾਸਤੇ ਬਹੁਤ ਵੱਡਾ ਘਾਤਕ ਸਾਬਤ ਹੋਊਗਾ। ਉਹ ਜਿਹੜੇ ਪੰਜ ਸੱਤ ਦਸ ਪੱਗਾਂ ਦੀਂਹਦੀਆਂ, ਇਹ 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 ਵੀ ਨਹੀਂ ਉਸ ਹਿਸਾਬ ਨਾਲ ਰਹਿਣੀਆਂ। ਤੇ ਆਪ ਬਚੋ, ਪੰਜਾਬ ਬਚਾ ਲਓ।
ਮੈਂ ਤਾਂ ਕਹਿੰਦਾ ਕਿ ਬਾਦਲ ਸਾਹਿਬ ਨੇ ਬਹੁਤ ਵਧੀਆ ਫੈਸਲਾ ਕੀਤਾ, ਬਹੁਤ ਵਧੀਆ, ਜਿਨ੍ਹਾਂ ਨੇ ਅੰਮ੍ਰਿਤਪਾਲ ਨੂੰ ਸਪੋਰਟ ਨਹੀਂ ਕੀਤੀ, ਹਮਾਇਤ ਨਹੀਂ ਕੀਤੀ। ਇੱਕ ਚਰਨ ਚਰਨਜੀਤ ਸਿੰਘ ਬਰਾੜ, ਉਹ ਹਰ ਵਾਰੀ ਕਹਿੰਦਾ, ਮੈਂ ਕਹਿੰਦਾ ਸੀ ਅੰਮ੍ਰਿਤਪਾਲ ਨੂੰ ਸਪੋਰਟ ਕਰ ਦਿਓ, ਸਰਬਜੀਤ ਨੂੰ ਸਪੋਰਟ ਕਰ ਦਿਓ। ਮੈਂ ਪੁੱਛਣਾ ਚਾਹੁੰਦਾ ਕਿ ਹੁਣ ਚਰਨਜੀਤ ਸਿੰਘ ਬਰਾੜ ਨਹੀਂ ਬੋਲਦਾ ਕਿ ਇਹ ਇਹਨੂੰ ਤੇਰ੍ਹਵੇਂ ਗੁਰੂ ਦਾ ਦਰਜਾ ਦਿੱਤਾ ਜਾਣ ਡਿਆ ਵਾ? ਮਤਲਬ ਚਰਨਜੀਤ ਸਿੰਘ ਬਰਾੜ ਵਰਗੇ ਵੀ ਇਹਨੂੰ ਸਪੋਰਟ ਕਰਦੇ ਅੰਮ੍ਰਿਤਪਾਲ ਨੂੰ। ਔਰ ਬਹੁਤ ਵਧੀਆ ਫੈਸਲਾ ਰਿਹਾ ਅਕਾਲੀ ਦਲ ਦਾ, ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਕਿ ਨਹੀਂ ਸਪੋਰਟ ਕੀਤੀ ਇਹਨਾਂ, ਕਿਉਂਕਿ ਸ਼ਾਇਦ ਕਿਤੇ ਨਾ ਕਿਤੇ ਬੰਦੇ ਦੀਆਂ ਹਰਕਤਾਂ ਤੋਂ ਪਤਾ ਲੱਗ ਹੀ ਜਾਂਦਾ ਕਿ ਦੇਸ਼ ਤੇ ਕੌਮ ਤੇ ਪੰਜਾਬ ਦੇ ਹਿੱਤਾਂ ਦੀ ਗੱਲ ਨਹੀਂ ਕਰਦਾ, ਇਹ ਨੁਕਸਾਨ ਕਰਨ ਨੂੰ ਫਿਰਨ ਡਏ ਨੇ। ਔਰ ਭਰਾਵੋ, ਬਚੋ ਤੇ ਆਪਣੇ ਬੱਚਿਆਂ ਨੂੰ ਬਚਾਓ ਤੇ ਸੱਚ ਦਾ ਸਾਥ ਦਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਇਸ ਚੈਨਲ ਨੂੰ ਸਬਸਕ੍ਰਾਈਬਰ ਕਰ ਕਰਿਓ ਤਾਂ ਕਿ ਮੇਰੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਤੇ ਕਮੈਂਟ ਵਿੱਚ ਆਪਣੀ ਰਾਏ ਦਿਓ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।